ਸਤਿ ਸ਼੍ਰੀ ਅਕਾਲ ਭੈਣੇ, bebe de rasoi ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾ ਰਹੇ ਹਾਂਗੇ ਬਗੈਰ ਦੁੱਧ ਤੋਂ ਮਿਲਕ ਪਾਊਡਰ ਦੀ barfi, ਤੇ ਪੂਰੀ ਪਿਓਰ ਖੋਏ ਵਰਗੀ barfi ਬਣੂਗੀ, ਜਿਹੋ ਜਿਹੀ ਆਪਣੀ ਹੋਟਲਾਂ ਤੋਂ ਮਿਲਦੀ ਆ। ਤੁਸੀਂ ਦੇਖਿਓ ਤੇ ਬਣਾ ਕੇ ਵੀ ਦੇਖਿਓ ਘਰੇ। ਆਪਾਂ ਇੱਕ ਕੌਲੀ ਲੈ ਲਈ ਮਿਲਕ ਪਾਊਡਰ ਦੀ, ਇੱਕ ਕੌਲੀ ਮਿਲਕ ਪਾਊਡਰ ਦੀ ਵਿੱਚ ਆਪਾਂ ਇੱਕ ਕੌਲੀ ਹੋਈ ਲੈ ਲਈ ਆਪਾਂ ਦੇਸੀ ਘਿਓ ਦੀ, ਤੇ 2 ਕੁ ਚਮਚੇ ਦੇ ਨੇ ਆਪਾਂ ਖੰਡ ਦੇ, ਤੇ ਥੋੜ੍ਹਾ ਜਿਹਾ 'ਚ ਪਾਣੀ ਪਊਗਾ। 2 ਚਮਚਿਆਂ ਦੇ ਵਿੱਚ ਚਮਚਾ 1.5 ਕੁ ਚਮਚਾ ਪਾਣੀ ਦਾ ਪਊਗਾ। ਇਹ ਆਪਾਂ ਚਾਸਨੀ ਬਣਾਉਣ ਨੂੰ ਬਾਅਦ 'ਚ ਚਾਹੀਦਾ ਆਪਾਂ ਨੂੰ। ਇਹ ਆਪਾਂ ਡਰਾਈ ਫਰੂਟ ਲੈ ਕੇ ਨੇ। ਪਹਿਲਾਂ ਆਪਾਂ ਇਹਨੂੰ ਤਿਆਰ ਕਰ ਦਿਆਂਗੇ ਮਿਲਕ ਪਾਊਡਰ ਨੂੰ। ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਇਹਦੇ ਵਿੱਚ, ਘਿਓ ਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ। ਚੰਗੀ ਤਰ੍ਹਾਂ ਥੋੜ੍ਹੇ ਥੋੜ੍ਹੇ ਪਾ ਕੇ ਨਾ ਇਹਨੂੰ ਮਸਲ ਲਓ ਚੰਗੀ ਤਰ੍ਹਾਂ, ਤੇ ਇਸ ਤਰ੍ਹਾਂ ਇਹ ਬਿਲਕੁਲ ਹਲਵਾਈ ਸਟਾਈਲ ਆਪਣੀ barfi ਬਣ ਜਾਣੀ ਹੈਗੀ। ਜਿਵੇਂ ਆਪਾਂ ਖੋਏ ਦੀ barfi ਉੱਥੋਂ ਲੈ ਕੇ ਆਉਂਦੇ ਨਾ ਹੋਟਲਾਂ ਦੇ ਵਿੱਚੋਂ, ਉਸੇ ਤਰ੍ਹਾਂ ਹੀ ਬਣ ਜਾਣੀ ਹੈ ਭੈਣੇ। ਇਹ ਆਪਾਂ ਆਪਦੇ ਆਪਾਂ ਨੂੰ ਪਤਾ ਆਪਾਂ ਇਹਦੇ 'ਚ ਕੀ ਕੁਛ ਪਾਇਆ ਗਾ, ਤੇ ਉੱਥੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਕੀ ਕੁਛ ਪਾਉਂਦੇ ਨੇ ਇਹਦੇ ਵਿੱਚ। ਤੇ ਇਹ ਤੁਸੀਂ ਆਪਦੇ ਬੱਚਿਆਂ ਨੂੰ ਖਵਾਉਣ ਲਈ ਭੈਣੇ ਦੇਸੀ ਘਿਓ ਦੀ ਵਰਤੋਂ ਕਰਿਓ, ਤੇ ਜੇ ਤੁਸੀਂ ਬਣਾ ਕੇ ਦੇਖਣੀ ਆ ਵੀ ਸੁੱਥ ਵਧੀਆ ਬਣਦੀ ਆ, ਫਿਰ ਤੁਸੀਂ ਭਾਵੇਂ ਦੂਜੇ ਘਿਓ ਦੀ ਵਰਤੋਂ ਕਰ ਸਕਦੇ ਹੋ, ਪਰ ਜੇ ਬੱਚਿਆਂ ਨੂੰ ਖਵਾਉਣ ਵਾਸਤੇ ਤੁਸੀਂ ਇਸੇ ਚੀਜ਼ ਦੀ ਵਰਤੋਂ। ਆਹ ਦੇਖੋ ਇਸ ਤਰ੍ਹਾਂ ਬਣਨ ਲੱਗ ਜੇ ਆਪਣਾ ਘਿਓ ਥੋੜ੍ਹਾ ਜਿਹਾ ਹੋਰ ਪੈਂਦਾ। ਲੈ ਭੈਣੇ ਆਪਣੀ ਪੌਣੀ ਕੌਲੀ ਘਿਓ ਦੀ ਪੈ ਗਈ, ਥੋੜ੍ਹੀ ਜਿਹੀ ਘਿਓ ਬਚਿਆ ਆਪਣਾ। ਤੇ ਬਸ ਇਸ ਤਰ੍ਹਾਂ ਤੁਸੀਂ ਕਰ ਲੈਣਾ, ਇਸ ਤਰ੍ਹਾਂ ਵਧੀਆ ਲੱਡੂ ਵੱਟਿਆ ਜਾਂਦਾ। ਇਸ ਤਰ੍ਹਾਂ ਤੁਸੀਂ ਇਹ ਕਰ ਲੈਣਾ, ਚੰਗੀ ਤਰ੍ਹਾਂ ਕਰਕੇ ਇਸ ਤਰ੍ਹਾਂ ਰੱਖ ਲੈਣਾ ਗਾ। ਤੇ ਹੁਣ ਆਪਾਂ ਉੱਧਰ ਕਰਦੇ ਹਾਂ ਚਾਸਨੀ ਤਿਆਰ। ਦੇਖੋ ਭੈਣੇ ਆਪਾਂ ਇੰਨੀ ਕੁ ਖੰਡ ਪਾਈ ਹੈਗੀ, ਕਿਉਂਕਿ ਜਿਹੜਾ ਮਿਲਕ ਪਾਊਡਰ ਹੁੰਦਾ ਨਾ ਇਹ ਪਹਿਲਾਂ ਹੀ ਮਿੱਠਾ ਹੁੰਦਾ ਗਾ, ਤੇ ਇਹਦੇ 'ਚ ਜ਼ਿਆਦਾ ਮਿੱਠਾ ਪਾਉਣ ਦੀ ਲੋੜ ਨਹੀਂ ਗੀ। ਤੇ ਬਸ ਆਪਾਂ ਇੰਨਾ ਕੁ ਪਾਣੀ ਪਾ ਲਿਆ ਇਹਦੇ ਵਿੱਚ, ਮਿੱਠੇ ਨਾਲੋਂ ਅੱਧਾ ਹੀ ਪਾਣੀ ਪੈਂਦਾ ਹੁੰਦਾ ਗਾ। ਆਪਾਂ ਇਹਦੀ ਬਣਾਉਣੀ ਚਾਸਨੀ। ਹੁਣ ਆਪਾਂ ਹਿਲਾਉਂਦੇ ਜਾਵਾਂਗੇ ਤੇ ਖੰਡ ਖੁੱਲ ਜੂਗੀ, ਇਹਦੀ ਚਾਸਨੀ ਬਣ ਜੂਗੀ ਚੰਗੀ ਤਰ੍ਹਾਂ।
ਇਹ ਨਾ ਮਿੱਠਾ ਹੀ ਹੁੰਦਾ ਭੈਣੇ ਪਹਿਲਾਂ ਹੀ, ਤੇ ਜੇ ਤੁਸੀਂ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਤੁਸੀਂ ਮਿੱਠਾ ਵੱਧ ਘੱਟ ਵੀ ਪਾ ਸਕਦੇ ਹੋਗੇ। ਤੇ ਨਹੀਂ, ਅੱਜ ਕੱਲ੍ਹ ਤਾਂ ਭੈਣੇ ਹਰ ਇੱਕ ਨੂੰ ਸ਼ੂਗਰ ਦੀ ਪ੍ਰੋਬਲਮ ਆ, ਮਿੱਠਾ ਘੱਟ ਹੀ ਪਾਇਆ ਜਾਂਦਾ ਗਾ, ਇਸ ਲਈ ਮਿੱਠਾ ਤਾਂ ਘੱਟ ਹੀ ਤੁਸੀਂ ਪਾਇਓ, ਕਿਉਂਕਿ ਇਹ ਜਿਹੜਾ ਹੁੰਦਾ ਆਪਣਾ ਤੁਸੀਂ ਖਾ ਕੇ ਦੇਖ ਲਿਓ, ਬਾਹਲੇ ਜਿਹੜੇ ਹੁਣ ਮਿਲਕ ਪਾਊਡਰ ਹੁੰਦੇ ਨੇਗੇ ਉਹ ਮਿੱਠੇ ਨਹੀਂ ਹੁੰਦੇਗੇ, ਬਾਹਲੇ ਮਿੱਠੇ ਹੁੰਦੇ ਨੇਗੇ। ਜਿਹੜਾ ਮੇਰੇ ਕੋਲ ਮਿਲਕ ਪਾਊਡਰ ਆ ਐਵਰੀਡੇ ਦਾ ਗਾ, ਵਧੀਆ ਕੁਆਲਿਟੀ ਦਾ ਗਾ, ਤੇ ਇਹਦੇ ਵਿੱਚ ਭੈਣੇ ਮਿੱਠਾ ਪਹਿਲਾਂ ਹੀ ਐਡ ਆ। ਆਹ ਦੇਖੋ ਆਪਣੀ ਚਾਸਨੀ ਰਿੱਝਣ ਲੱਗ ਗਈ। ਇਹ ਆਪਾਂ ਇੱਕ ਤਾਰ ਦੀ ਚਾਸਨੀ ਬਣਾਉਣੀ ਆ। ਜਦੋਂ ਇੱਕ ਤਾਰ ਦੀ ਚਾਸਨੀ ਬਣ ਗਈ ਨਾ, ਉਦੋਂ ਆਪਣੀ ਪਰਫੈਕਟ ਚਾਸਨੀ ਬਣ ਜੂਗੀ। ਆਪਾਂ ਮੀਡੀਅਮ ਸਲੋ ਕਰ ਲਾਂਗੇ, ਗੈਸ ਨੂੰ ਮੀਡੀਅਮ ਕਰ ਲਾਂਗੇ। ਆ ਦੇਖੋ ਇਸ ਤਰ੍ਹਾਂ ਲੱਗ ਗਿਆ। ਇਹ ਹਜੇ ਬਣੀ ਨਹੀਂ ਚਾਸਨੀ ਆਪਣੀ। ਜਦੋਂ ਆਪਣੀ ਚਾਸਨੀ ਬਣ ਗਈ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਚਿਰ 'ਚ ਬਣ ਜਾਊਗੀ। ਆਹ ਦੇਖੋ ਭੈਣੇ ਆਪਣੀ ਚਾਸਨੀ ਬਣ ਕੇ ਤਿਆਰ ਹੋ ਗਈ। ਆਹ ਦੇਖੋ ਤਾਰ ਬਣਦੀ ਆ, ਦੇਖੋ ਤਾਰ ਬਣਦੀ, ਐਂ ਚਾਸਨੀ ਬਣਾਉਣੀ ਆ। ਤੇ ਇਹਦੇ ਵਿੱਚ ਆਪਾਂ ਆਹ ਸਵਾਦ ਲਈ, ਟੇਸਟ ਲਈ ਆਪਾਂ ਪਾ ਦੇਣਾ ਗਾ ਇਲਾਇਚੀ ਪਾਊਡਰ। ਆਪਾਂ ਪਾ ਕੇ ਭੈਣੇ ਆਪਾਂ ਅੱਧਾ ਚਮਚਾ ਇਲਾਇਚੀ ਪਾਊਡਰ ਦਾ ਪਾਤਾ ਸੀ। ਹੁਣ ਆਪਾਂ ਆਹ ਮਿਲਕ ਕੇਕ ਵਿੱਚ ਆਹ ਮਿਲਕ ਪਾਊਡਰ ਵਿੱਚ ਪਾ ਦਾਂਗੇ ਸਾਰਾ, ਇਸ ਤਰ੍ਹਾਂ ਸਾਰਾ ਪਾ ਦਾਂਗੇ। ਇਹ ਆਪਾਂ ਨਾ ਸਿਮ ਤੇ ਹੀ ਰੱਖਣਾ ਹੁਣ ਗੈਸ, ਜ਼ਿਆਦਾ ਤੇਜ਼ ਨਹੀਂ ਕਰਨਾ। ਅੱਧਾ ਕੱਪ ਭੈਣੇ ਆਪਾਂ ਵਿੱਚ ਦੁੱਧ ਦਾ ਪਾ ਲਿਆ ਇਹਦੇ, ਤੁਸੀਂ ਦੁੱਧ ਪਾ ਸਕਦੇ ਹੋਗੇ। ਤੇ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਦੁੱਧ ਪਾ ਲਿਆ, ਹੁਣ ਚੰਗੀ ਤਰ੍ਹਾਂ ਰਿੰਨ ਲਾਂਗੇ ਨਾ, ਜਿੰਨਾ ਚਿਰ ਇਹ ਕੜਾਹੀ ਨੂੰ ਨਹੀਂ ਛੱਡਦੀ ਉਨਾ ਚਿਰ ਆਪਾਂ ਚੰਗੀ ਤਰ੍ਹਾਂ ਰਿੱਝੀ ਚੱਲਾਂਗੇ ਇਹਨੂੰ। ਤੇ ਇਹ ਨਾ ਤੁਸੀਂ ਕਹੋ ਵੀ ਇਹਦੇ ਵਿੱਚ ਉਹ ਬਣ ਗਏ, ਉਹਨਾਂ ਤਾਂ ਆਪਣੇ ਆਪ ਹੀ ਜਦੋਂ ਮੈਲਟ ਹੋ ਜਾਣਾ ਗਾ, ਜਦੋਂ ਆਪਾਂ ਹਨਾ ਹਿਲਾਈ ਗਏ ਹਿਲਾਈ ਗਏ, ਇਹਨਾਂ ਨੇ ਸਾਰਿਆਂ ਨੇ ਵਿੱਚ ਮੈਲਟ ਹੋ ਜਾਣਾ ਗਾ। ਜਿਹੜੀਆਂ ਡਲੀਆਂ ਜਿਹੀਆਂ ਬਣਦੀਆਂ ਨੇ ਨਾ ਇਹਦਾ, ਇਹ ਮੈਲਟ ਹੋ ਜਾਣੀਆਂ। ਹਾਂ ਲਓ ਭੈਣੋ ਦੇਖੋ ਆਪਾਂ ਅੱਧਾ ਕੱਪ ਵਿੱਚ ਇਹਦੇ ਦੁੱਧ ਦਾ ਪਾਇਆ ਸੀਗਾ, ਤੇ ਆਹ ਦੇਖੋ ਪੂਰੀ ਪਰਫੈਕਟ ਬਣ ਗਈ ਇਹ ਆਪਣੀ। ਤੇ ਹੁਣ ਜਦੋਂ ਆਪਾਂ ਨਾ ਇਹਨਾਂ ਨੂੰ ਕੱਢ ਕੇ ਤੇ ਟਰੇ ਦੇ ਵਿੱਚ ਪਾ ਦਾਂਗੇ, ਉੱਤੇ ਤੁਸੀਂ ਜੋ ਵੀ ਮਰਜ਼ੀ ਆਪਦਾ ਪਸੰਦ ਦਾ, ਜੋ ਤੁਹਾਨੂੰ ਪਸੰਦ ਆ ਡਰਾਈ ਫਰੂਟ ਲਾ ਸਕਦੇ ਹੋਗੇ। ਤੇ ਆਪਾਂ ਟਰੇ ਨੂੰ ਘਿਓ ਲਾ ਕੇ ਥੋੜ੍ਹਾ ਜਿਹਾ ਤੇ ਉਹਦੇ ਵਿੱਚ ਬਸ ਆਪਾਂ ਇਹ ਪਾ ਦੇਣਾ ਗਾ। ਤੇ ਫਿਰ ਜਦੋਂ ਇਹ ਚੰਗੀ ਤਰ੍ਹਾਂ ਜੰਮ ਗਿਆ ਫਿਰ ਤੁਹਾਨੂੰ ਕੱਟ ਕੇ ਦਿਖਾਵਾਂਗੇ। ਬਸ ਇਹ ਇੰਨਾ ਹੀ ਰੱਖਣਾ। ਲੈ ਭੈਣੇ ਟਰੇ ਨੂੰ ਆਪਾਂ ਦੇਸੀ ਘਿਓ ਲਾ ਲਈਏ, ਥੋੜ੍ਹਾ ਥੋੜ੍ਹਾ ਬਸ ਬੁਰਸ਼ ਦੀ ਮਦਦ ਦੇ ਨਾਲ ਲਾ ਲੈਣਾ ਥੋੜ੍ਹਾ ਥੋੜ੍ਹਾ, ਤੇ ਸਾਰੇ ਲਾ ਲੈਣਾ ਚੰਗੀ ਤਰ੍ਹਾਂ।
barfi ਤਾਂ ਆਪਣੀ ਥੋੜ੍ਹੀ ਹੋਈ ਆ, ਟਰੇ ਵੱਡੀ ਆ, ਆਪਾਂ ਸਾਈਡ 'ਤੇ ਲਾਵਾਂਗੇ ਇੱਕ ਅੱਧੀ barfi ਤਾਂ। ਤੇ ਚਲੋ ਹੁਣ ਆਪਾਂ ਪਾ ਲਈਏ ਇਹ 'ਚ barfi. ਆਪਾਂ ਭੈਣੇ ਇਸ ਤਰ੍ਹਾਂ ਸਾਰੀ barfi ਕੱਢ ਲਈ ਵਿੱਚੋਂ, ਇਹਦੇ ਮਟੀਰੀਅਲ ਸਾਰਾ ਕੱਢ ਲਿਆ barfi ਜੰਮਣ ਲਈ। ਤੇ ਆਹ ਵੀ ਚੰਗੀ ਤਰ੍ਹਾਂ ਆਪਾਂ ਕੱਢ ਦਾਂਗੇ ਬੁਰਸ਼ ਦੇ ਨਾਲ। ਤੇ ਆਪਾਂ ਸੈੱਟ ਕਰ ਲਈ ਭੈਣੇ ਇੱਥੇ। ਤੇ ਆਹ ਦੇਖੋ ਭੈਣੇ, ਆਪਾਂ ਕੜਾਹੀ ਦੇ ਵਿੱਚੋਂ ਨਾ ਸਾਰੀ ਇਹ barfi ਇਹਦੇ ਵਿੱਚ ਪਾ ਲਈ ਟਰੇ ਦੇ ਵਿੱਚ। ਤੇ ਆਪਣੀ ਟਰੇ ਵੱਡੀ ਹੈਗੀ, ਇਹ ਆਪਣਾ ਅੱਧੇ ਹਿੱਸੇ ਦੇ ਵਿੱਚ ਟਰੇ ਪੈ ਗਈ। ਤੇ ਹੁਣ ਆਪਾਂ ਇਹਦੇ ਤੇ ਡਰਾਈ ਫਰੂਟ ਤੁਸੀਂ ਆਪਦੀ ਮਰਜ਼ੀ ਨਾਲ ਜਿਹੜਾ ਤੁਹਾਨੂੰ ਪਸੰਦ ਵਾ ਤੁਸੀਂ ਉਹ ਡਰਾਈ ਫਰੂਟ ਇਹਦੇ ਉੱਪਰ ਪਾ ਸਕਦੇ ਹੋਗੇ। ਵਧੀਆ ਪਾ ਲਿਓ ਡਰਾਈ ਫਰੂਟ ਤਾਂ, ਖੁੱਲ੍ਹੇ ਜਿਹੇ ਪਾ ਲਿਓ ਤੇ ਬੱਚੇ ਵਧੀਆ ਖੁਸ਼ ਹੋ ਕੇ ਖਾਂਦੇ ਨੇਗੇ। ਤੇ ਜਿਹੋ ਜਿਹਾ ਤੁਹਾਡਾ ਬੱਚੇ ਪਸੰਦ ਕਰਦੇ ਨੇ ਤੁਸੀਂ ਉਹੋ ਜਿਹਾ ਡਰਾਈ ਫਰੂਟ ਇਹਦੇ 'ਤੇ ਪਾ ਸਕਦੇ ਹੋਗੇ। ਅੱਛਾ, ਸਾਰਾ ਪਾ ਲਿਓ ਚੰਗੀ ਤਰ੍ਹਾਂ। ਫਿਰ ਆਪਾਂ ਪੋਲੇ ਪੋਲੇ ਹੱਥ ਦੇ ਨਾਲ ਇਹਨੂੰ ਥੱਲੇ ਕਰ ਦਾਂਗੇ। ਜੇ ਥੋੜ੍ਹੀ ਜਿਹੀ ਇਹ ਆਠਰ ਗਈ, ਉਦੋਂ ਪੋਲੇ ਪੋਲੇ ਹੱਥ ਦੇ ਨਾਲ ਆਪਾਂ ਥੱਲੇ ਕਰ ਦਾਂਗੇ, ਡਰਾਈ ਫਰੂਟ ਵਿੱਚ ਆ ਜਾਊਗਾ। ਆਪਾਂ ਆਪਦੇ ਹੱਥ ਦੀ ਮਦਦ ਦੇ ਨਾਲ ਭੈਣੇ ਆਹ ਵਿੱਚ ਕਰਤੇ ਡਰਾਈ ਫਰੂਟ ਸਾਰੇ, ਕਿਉਂਕਿ ਆਪਣੇ ਹਰ ਪੀਸ ਦੇ ਵਿੱਚ ਜਿਹੜਾ ਆਪਾਂ ਨੂੰ ਆਵੇ। ਆਪਾਂ ਪਾਏ ਨੇ ਕਾਜੂ ਤੇ ਬਦਾਮ, ਤੇ ਮੇਰੇ ਕੋਲੇ ਸਿਰਫ ਹੁਣ ਕਾਜੂ ਤੇ ਬਦਾਮ ਹੀ ਸੀਗੇ, ਮੈਂ ਉਹ ਪਾ ਚੁੱਕੀ ਹਾਂ। ਤੇ ਤੁਸੀਂ ਇਹਦੇ 'ਚ ਪਿਸਤਾ ਵੀ ਪਾ ਸਕਦੇ ਹੋ ਤੇ ਦਾਖਾਂ ਵੀ ਪਾ ਸਕਦੇ ਹੋ, ਜੋ ਤੁਹਾਡਾ ਬੱਚਾ ਪਸੰਦ ਕਰਦਾ ਤੁਸੀਂ ਉਹ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਸਾਰੇ ਡਰਾਈ ਫਰੂਟ ਲਾਤੇ ਭੈਣੇ, ਤੇ ਹੁਣ ਆਪਾਂ ਇਹਨੂੰ 2 ਤੋਂ 3 ਘੰਟੇ ਦੇ ਲਈ ਜੰਮਣ ਲਈ ਰੱਖ ਦਿਆਂਗੇ। ਫਰਿੱਜ ਵਿੱਚ ਨਾ ਤੁਸੀਂ ਰੱਖਿਓ, ਠੰਡੇ ਕਮਰੇ 'ਚ ਰੱਖ ਲਿਓ, ਤੇ ਜਿਵੇਂ ਆਪਣਾ ਏਸੀ ਵਾਲੇ ਰੂਮ 'ਚ ਉੱਥੇ ਤੁਸੀਂ ਰੱਖ ਸਕਦੇ ਹੋ। ਤੇ ਜੇ ਏਸੀ ਨਹੀਂ ਕਿਸੇ ਭੈਣ ਦੇ ਘਰੇ ਹੈਗਾ ਲੱਗਿਆ ਹੋਇਆ, ਉਹ ਆਪਾਂ ਫਰਿੱਜ ਵਿੱਚ ਵੀ, ਫਰਿੱਜ 'ਚ ਤਾਂ ਘੰਟੇ ਕੁ ਦੀ ਖਾਤਰ ਹੀ ਆਪਾਂ ਰੱਖ ਸਕਦੇ ਹੈਗੇ, ਘੰਟਾ ਕੁ ਦੇ ਨਾਲ ਜੰਮ ਜਾਣੀ ਪੂਰੀ ਵਧੀਆ। ਤੇ ਆਪਣੇ ਏਸੀ ਵਾਲੇ ਕਮਰੇ ਦੇ ਵਿੱਚ 2 ਘੰਟੇ ਲਾ ਲਓ, 3 ਘੰਟੇ। ਜਦੋਂ ਕੱਟਣੀ ਹੋਈ ਫਿਰ ਤੁਹਾਨੂੰ ਦਿਖਾਵਾਂਗੇ। ਹਾਂਜੀ, ਆਪਣੇ ਇਹ 2 ਤੋਂ 3 ਘੰਟੇ, 3 ਘੰਟੇ ਹੋ ਚੁੱਕੇ ਨੇਗੇ ਤੇ ਆਪਾਂ ਇਹਨੂੰ ਕੱਟ ਕੇ ਦੇਖਦੇ ਹਾਂ। ਕੱਟ ਲੈਣੇ ਨੇ ਤੁਸੀਂ ਆਪਦੇ ਹਿਸਾਬ ਦੇ ਨਾਲ ਪੀਸ, ਛੋਟੇ ਵੱਡੇ ਤੁਸੀਂ ਆਪਦੇ ਹਿਸਾਬ ਨਾਲ ਕੱਟ ਸਕਦੇ ਹੋਗੇ। ਬਹੁਤ ਸੌਫਟ ਸੌਫਟ ਬਣਦੀ ਹੁੰਦੀ ਹੈਗੀ।
ਦੇਖੋ ਪੀਸ ਨਿਕਲ ਆਇਆ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਸ ਕੱਢ ਲੈਣੇ ਨੇ। ਆਹ ਦੇਖੋ ਭੈਣੇ, ਬੜੀ ਆਸਾਨੀ ਦੇ ਨਾਲ ਪੀਸ ਨਿਕਲ ਰਹੇ ਨੇ ਆਪਣੇ, ਬੜੇ ਵਧੀਆ ਨਿਕਲ ਰਹੇ ਨੇਗੇ। ਤੇ ਇਸੇ ਤਰ੍ਹਾਂ ਹੀ ਤੁਸੀਂ ਸਾਰੇ ਪੀਸ ਕੱਢ ਲੈਣੇ ਨੇਗੇ। ਛੋਟੇ ਕੱਟ ਲਓ, ਵੱਡੇ ਕੱਟ ਲਓ, ਇਹ ਤੁਹਾਡੀ ਆਪ ਦੀ ਮਰਜ਼ੀ ਹੈਗੀ। ਤੇ ਆਪਾਂ ਹੁਣ ਸਾਰੇ ਪੀਸ ਤੁਹਾਨੂੰ ਕੱਟ ਕੇ ਫਿਰ ਦਿਖਾਉਣੇ ਆ। ਆਹ ਦੇਖੋ ਭੈਣੇ, ਆਪਣੇ ਕਿੰਨੇ ਸੌਫਟ ਪੀਸ ਬਣੇ ਨੇਗੇ। ਦੇਖੋ ਐਂ ਭੁਰਦੇ ਨੇਗੇ ਜਿਵੇਂ ਆਪਣੀ ਪਿਓਰ ਖੋਏ ਦੀ barfi ਦੇ ਘੁਰਦੇ ਹੁੰਦੇ ਨੇ। ਉਹਨਾਂ ਦਾ ਤਾਂ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ। ਬਹੁਤ ਸਵਾਦ ਬਣੀ ਆ ਤੇ ਜਿਹੜਾ ਮਿੱਠਾ ਸੀ ਉਹ ਵੀ ਪੂਰਾ ਵਧੀਆ ਬਣਿਆ ਗਾ ਪਿਆ ਗਾ। ਭੈਣੇ ਤੁਸੀਂ ਅਵੋਇਡ ਕਰਿਓ ਵੀ ਉੱਥੋਂ ਲਿਆਉਣ ਦੇ ਨਾਲੋਂ ਹੋਟਲ ਤੋਂ ਘਰੇ ਬਣਾਵੋ। ਜਿਵੇਂ ਮੂਹਰੇ ਰੱਖੜੀ ਦਾ ਤਿਉਹਾਰ ਆਉਂਦਾ, ਹੋਰ ਵੀ ਤਿਉਹਾਰ ਆਉਣਗੇ ਮੂਹਰੇ, ਦੀਵਾਲੀ ਵਗੈਰਾ, ਦੁਸਹਿਰਾ, ਦੀਵਾਲੀ, ਸਾਉਣ ਦੇ ਵਿੱਚ ਵੀ ਆਪਾਂ ਬਣਾ ਕੇ ਘਰੇ ਬੱਚਿਆਂ ਨੂੰ ਖਵਾ ਸਕਦੇ ਹਾਂ, ਕੁੜੀਆਂ ਨੂੰ ਡੱਬੇ ਦੇ ਸਕਦੇ ਹਾਂ। ਤੇ ਇਸ ਤਰ੍ਹਾਂ ਭੈਣੇ ਤੁਸੀਂ ਵੱਧ ਤੋਂ ਵੱਧ ਯਾਨੀ ਕਿ ਘਰੇ ਹੀ ਬਣਾਵੋ, ਘਰੇ ਆਪਦੇ ਹੱਥਾਂ ਦੇ ਨਾਲ। ਆਪਾਂ ਨੂੰ ਐਂ ਤਾਂ ਪਤਾ ਆਪਾਂ ਕੀ ਕੁਛ ਪਾਇਆ ਇਹਦੇ ਵਿੱਚ, ਬਿਲਕੁਲ ਉਹੀ ਟੇਸਟ ਆ, ਕੋਈ ਦੱਸ ਨਹੀਂ ਸਕਦਾ ਵੀ ਆਪਾਂ ਘਰੇ ਬਣਾਈ ਆ ਜਾਂ ਹੋਟਲ ਦੀ ਆ, ਤੇ ਉੱਥੇ ਪਤਾ ਨਹੀਂ ਕੀ ਕੁਛ ਪਾਉਂਦੇ ਨੇਗੇ। ਤੇ ਮੇਰੇ ਚੈਨਲ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਤੇ ਆਪਣੀ ਹਰ ਰੋਜ਼ ਸੁਬਾਹ 9 ਵਜੇ ਵੀਡੀਓ ਆਉਂਦੀ ਆ ਤੇ ਨਵੀਂ ਤੋਂ ਨਵੀਂ ਰੈਸਪੀ ਦੇ ਨਾਲ ਤੁਸੀਂ ਦੇਖਿਆ ਕਰੋ ਤੇ ਕਮੈਂਟ ਕਰਿਆ ਕਰੋ, ਤੁਹਾਨੂੰ ਕਿਸ ਚੀਜ਼ ਦੀ ਰੈਸਪੀ ਚਾਹੀਦੀ ਆ, ਆਪਾਂ ਉਸੇ ਚੀਜ਼ ਦੀ ਰੈਸਪੀ ਤੁਹਾਨੂੰ ਦੇਵਾਂਗੇ। ਤੇ ਮੇਰਾ ਚੈਨਲ ਦੇਖਣ ਲਈ ਤੁਹਾਡਾ ਧੰਨਵਾਦ। ਲਾਈਕ, ਕਮੈਂਟ, ਸਬਸਕ੍ਰਾਈਬ ਭੈਣੇ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਗਾਹਾਂ ਹੋਰ ਭੈਣਾਂ ਕੋਲੇ ਵੀ ਜਾਣ, ਬਾਹਰ ਬੱਚੇ ਬੈਠੇ ਨੇ ਉਹਨਾਂ ਕੋਲੇ ਵੀ ਜਾਵੇ ਵੀਡੀਓ ਤੇ ਉਹ ਵੀ ਦੇਖ ਕੇ ਘਰੇ ਬਣਾਉਣ। ਧੰਨਵਾਦ ਭੈਣੇ ਤੁਹਾਡਾ ਮੇਰੇ ਚੈਨਲ ਤੇ ਆਉਣ ਲਈ। ਸਤਿ ਸ੍ਰੀ ਅਕਾਲ। ਮਿਲਦੇ ਹਾਂ ਭੈਣੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ। ਤੇ ਅੱਜ ਤੁਸੀਂ ਇਹ ਵੀਡੀਓ ਦੇਖਿਓ, ਤੁਸੀਂ ਜਿਹੜੀ ਅੱਜ ਵੀਡੀਓ ਪਊਗੀ ਉਹ ਤੁਸੀਂ ਦੇਖਿਓ, ਤੁਹਾਨੂੰ ਵੱਧ ਤੋਂ ਵੱਧ ਪਿਆਰ ਕਰਿਓ।